ਸਾਧੂ ਕੋਲ ਬੈਠ ਕੇ ਅਗਰ ਅੰਦਰੋਂ ਦੁਸ਼ਟਪਣਾ ਨਹੀਂ ਨਿਕਲਿਆ ਇਹਨੂੰ ਸਾਧੂ ਆਖਣ ਦੀ ਲੋੜ ਕੀ ਹੈ ਗੁਰਨਾਨਕ ਦੀ ਸੰਗਤ ਤੇ ਸੱਜਣ ਠੱਗ ਦੀ ਸਾਰੀ ਠੱਗੀ ਅੰਦਰੋਂ ਨਿਕਲ ਗਈ ਗੁਰਨਾਨਕ ਦੀ ਭੇਟ ਤੇ ਕੋੜੇ ਰਾਖਸ਼ ਦੇ ਅੰਦਰੋਂ ਸਾਰੇ ਹੀ ਰਾਖਸ਼ ਬਣਾ ਨਿਕਲ ਗਏ ਗੁਰਨਾਨਕ ਦੀ ਭੇਟ ਮੱਕੇ ਦੇ ਹਾਜੀ ਔਰ ਬਦਵਾਂ ਦੇ ਮਨ ਦੇ ਚੋਂ ਸਾਰੀ ਕਠੋਰਤਾ ਨਿਕਲ ਗਈ ਸਾਰੀ ਅਗਿਆਨਤਾ ਨਿਕਲ ਗਈ ਸਿਰਫ ਭੇਟ ਸਾਧ ਕੇ ਸੰਗ ਨਹੀਂ ਕਿਛ ਗਾਲ ਦਰਸ਼ਨ ਭੇਟਤ ਬੋਤਲਾ ਜਿਹਦੇ ਦਰਸ਼ਨ ਮਾਤਰ ਨਾਲ ਹੀ ਇਹ ਗੱਲ ਨਾ ਹੋਵੇ ਤੋ ਇਤਨੀ ਗੱਲ ਲਾਜ਼ਮੀ ਉਸ ਸਾਧਨਾ ਜ਼ਰੂਰ ਕਰਦਾ ਪਿਆ ਪਰ ਉਸ ਦੀ ਸਾਧਨਾ ਦੇ ਚ ਅਜੇ ਇਤਨਾ ਪਰਵਲ ਜੋ ਹੈ ਤੇਜ ਨਹੀਂ ਹੈ ਕਿ ਚੋਰ ਨੂੰ ਮੁਤਾਸਰ ਕਰ ਸਕੇ ਚੋਰ ਤੇ ਜੋ ਹੈ ਪ੍ਰਭਾਵ ਪਾ ਸਕੇ ਕਬੀਰ ਕਹਿੰਦੇ ਨੇ ਜਿੱਥੇ 10 ਸਾਧੂ ਬੈਠੇ ਨੇ ਨਾਮ ਜਪ ਰਹੇ ਨੇ ਸਾਧਨਾ ਕਰ ਰਹੇ ਨੇ ਅਗਰ ਉਥੇ ਇੱਕ ਚੋਰ ਚਲਾ ਜਾਏ ਧਰਤੀ ਨੂੰ ਬੋਝ ਨਹੀਂ ਹੋਵੇਗਾ ਸਾਧੂਆਂ ਦੇ ਮਨ ਤੇ ਭਾਰ ਨਹੀਂ ਪੈਗਾ ਬਲਕਿ ਸਾਰੇ ਦਾ ਸਾਰਾ ਚੋਰੀ ਦਾ ਭਾਰ ਚੋਰ ਦਾ ਉਤਰ ਜਾਏਗਾ ਉਹਦਾ ਮਨ ਬਦਲ ਜਾਏਗਾ ਔਰ ਉਸ ਨੂੰ ਅੱਜ ਤੱਕ ਆਪਣੇ ਕੀਤੀਆਂ ਤੇ ਪਛਤਾਪ ਵੀ ਹੋਵੇਗਾ ਪਸ਼ੇਮਾਨੀ ਵੀ ਹੋਵੇਗੀ ਇਹਨੂੰ ਕਹਿੰਦੇ ਨੇ ਵਿਅਕਤੀ ਭੇ ਵਿਅਕਤੀ ਦਾ ਅਸਰ ਅਸਥਾਨ ਭੇਦ ਜਗਾ ਦਾ ਅਸਰ ਕੋਈ ਥਾਂ ਐਸੀ ਹੁੰਦੀ ਐ ਜਿੱਥੇ ਬੈਠੀਏ ਵਿਕਾਰ ਚੇਤੇ ਆਉਂਦੇ ਨੇ ਕੁਝ ਥਾਂ ਐਸੀ ਐ ਜਿੱਥੇ ਬੈਠੀਏ ਨਿਰੰਕਾਰ ਚੇਤੇ ਆਉਂਦੇ ਐ ਇਸ ਵਾਸਤੇ ਮਨੁੱਖ ਨੇ ਬਕਾਇਦਾ ਆਪਣੇ ਘਰ ਬਣਾਏ ਪਰ ਆਪਣੇ ਘਰ ਦੇ ਨਾਲ ਨਾਲ ਸਤਸੰਗ ਦੇ ਘਰ ਵੀ ਬਣਾਏ ਤਾਂ ਕਿ ਉੱਥੇ ਸਤਸੰਗ ਚੱਲਦਾ ਰਹੇ ਬੋਤਾ ਚੱਲਦਾ ਰਹੇ ਔਰ ਉੱਥੇ ਬੈਠ ਕੇ ਨਿਰੰਕਾਰ ਚੇਤੇ ਆਵੇ ਈਸ਼ਵਰ ਚੇਤੇ ਆਵੇ ਹਜ਼ਾਰਾਂ ਅਵਿਆਸੀਆਂ ਦਾ ਇਹ ਕਹਿਣਾ ਹੈ ਕਿ ਜਗ੍ਹਾ ਦਾ ਆਪਣਾ ਆਪਣਾ ਅਸਰ ਹੁੰਦਾ ਹੈ। ਅਸਥਾਨ ਭੇਦ। ਔਰ ਜਿੱਥੇ ਸਤਸੰਗ ਹੋਵੇ ਰੱਬ ਦਾ ਨਾਮ ਜਪਿਆ ਜਾਏ ਤੇ ਉੱਥੋਂ ਦੀਆਂ ਤਰੰਗਾਂ ਬੜੀਆਂ ਪਵਿੱਤਰ ਬਣਨ। ਉੱਥੇ ਕੋਈ ਦੁਨਿਆਵੀ ਬੋਲ ਬੋਲਣ ਦੀ ਮਮਾਨੀਅਤ ਹੈ। ਹਰ ਜਸ ਚਲਤੇ ਬਾਤ ਚਲਾਵੇ ਕਹੇ ਗੋਬਿੰਦ ਸਿੰਘ ਜਮ ਧੱਕੇ ਖਾਏ। ਰੇਤਨਾਵਾਰ। ਚਲਦਾ ਪਏ ਹਰੀ ਦਾ ਜਸ ਇਹ ਆਪਣੀ ਦੁਨਿਆਵੀ ਗੱਲ ਛੇੜ ਬੈਠ ਹੈ ਗੁਰਦੁਆਰਾ ਸਤਸੰਗ ਦੀ ਥਾਂ ਇੱਥੇ ਦੁਨੀਆਦਾਰੀ ਛੇੜ ਬੈਠਾ ਹੈ ਦੁਨੀਆਦਾਰੀ ਦੀ ਗੱਲਾਂ ਪਿਆ ਕਰਦਾ ਹੈ ਇਹ ਤੇ ਇਸ ਤਰ੍ਹਾਂ ਹੈ ਜਿਵੇਂ ਪਵਿੱਤਰ ਅਸਥਾਨ ਦੇ ਉੱਤੇ ਗੰਦਗੀ ਸੁੱਟਣੀ ਆਵੇ ਤਾਂ ਕਿੰਨਾ ਵੱਡਾ ਪਾਪ ਹੈ ਕਿੰਨਾ عظیم ਪਾਪ ਹੈ ਇਹ ਗੰਦ ਬੋਲ ਕੇ ਦੁਨਿਆਵੀ ਬੋਲ ਬੋਲ ਕੇ ਉੱਥੋਂ ਦੀ ਵਾਈਬ੍ਰੇਸ਼ਨ ਨੂੰ ਖਰਾਬ ਕਰਦਾ ਹੈ ਉੱਥੋਂ ਦੀਆਂ ਲਹਿਰਾਂ ਨੂੰ ਖਰਾਬ ਕਰਦਾ ਹੈ ਦੋ ਸ਼ਬਦ ਬਰਦਾਸ਼ਤ ਕਰ ਲੈਣਾ ਭੁਲੇਖੇ ਨਾਲ ਅੰਦਰ ਕੋਈ ਜੋੜਾ ਲੈ ਆਇਆ ਹੈ ਭੁਲੇਖੇ ਨਾਲ ਬਰਦਾਸ਼ਤ ਕੀਤਾ ਜਾ ਸਕਦਾ ਹੈ ਪਰ ਕੋਈ ਅੰਦਰ ਵਿਕਾਰ ਲੈ ਕੇ ਦੁਬਦਾ ਲੈ ਕੇ ਹੰਕਾਰ ਲੈ ਕੇ ਇੱਥੇ ਆ ਗਿਆ ਹੈ ਗੁਰੂ ਨੂੰ ਬਰਦਾਸ਼ਤ ਨਹੀਂ ਹੈ ਇਹ ਵਾਈਬ੍ਰੇਸ਼ਨ ਖਰਾਬ ਕਰਦਾ ਹੈ ਇਹ ਮਾਹੌਲ ਨੂੰ ਖਰਾਬ ਕਰਦਾ ਹੈ ਇਹ ਵਾਤਾਵਰਨ ਨੂੰ ਖਰਾਬ ਕਰਦਾ ਹੈ ਕਈ ਵਾਰ ਮਾਸੂਮ ਬੱਚੇ ਬੁਲੇਕੇ ਨਾਲ ਪੈਰਾਂ ਦੇ ਜੋੜੇ ਅੰਦਰ ਲੈ ਆਉਂਦੇ ਨੇ ਮੈਂ ਸਮਝਦਾ ਤਰਸ ਯੋਗ ਨਹੀਂ ਕੋਈ ਗੱਲ ਨਹੀਂ ਔਖੇ ਨਾ और कोई मनुख अपने अंदर ईर्ष्या लेके आ गया हंकार लेके आ गया दुबदा लेके आ गया विकार लेके आ गया वाशना लेके आ गया स्थान अपवित्र करता है कबीर साधु को मिलने जाइए सा हजार बंद हो नौ सौ नड़िन्नवे बंदे हंकार लेके आ जान विकार लेके आ जान ईर्षा लेके आ जान यकीन जानो माहौल खराब कर वातावरण जो है खराब कर ਇਸ ਵਾਸਤੇ ਆਖਿਆ ਜਾਂਦਾ ਹੈ ਔਰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤਾਕੀਦ ਕਰਦੇ ਨੇ ਜਦ ਤੂੰ ਜਾਵੇਂ ਚਲੋ ਫਿਰ ਈਰਖਾ ਨੂੰ ਹਿਰਦੇ ਚ ਰੱਖਣਾ ਹੀ ਤੇ ਰੱਖੀ ਪਰ ਜਾ ਰਿਆਂ ਸਾਧੂ ਕੋਲ ਸਤਸੰਗ ਦੇ ਚ ਜਾ ਰਿਆਂ ਈਰਖਾ ਨੂੰ ਬਾਹਰ ਰੱਖਿਆ ਉੱਥੇ ਹੀ ਰੱਖਿਆ ਜਿੱਥੇ ਤੂੰ ਜੋੜੇ ਰੱਖੇ ਹੈ ਹੰਕਾਰ ਨੂੰ ਉੱਥੇ ਹੀ ਛੋੜ ਕੇ ਆ ਜਿੱਥੇ ਤੂੰ ਜੋੜੇ ਉਤਾਰ ਕੇ ਆ ਗਏ ਪਰ ਬਦਕਿਸਮਤੀ ਹੈ ਜੋੜੇ ਬੰਦਾ ਬਾਹਰ ਉਤਾਰ ਕੇ ਆ ਜਾਂਦਾ ਹੈ ਹੰਕਾਰ ਨੂੰ ਇੱਥੇ ਨਾਲ ਲੈ ਆ ਵਾਸ਼ਨਾ ਨਾਲ ਲੈ ਕੇ ਆ ਜਾਂਦਾ ਹੈ ਸਾਧੂ ਕੋ ਮਿਲਨੇ ਜਾਈਏ ਸਾਥ ਨਾ ਲੀਜੇ ਕੋਏ ਅਸਥਾਨ ਦਾ ਅਸਰ ਤੇ ਵਿਅਕਤੀ ਦਾ ਅਸਰ ਆਪਣੇ ਢੰਗ ਨਾਲ ਪੈਂਦਾ ਮੈਂ ਇੱਕ ਗਾਥਾ ਪੜ ਰਿਹਾ ਸੀ ਕਿਸੇ ਵਕਤ ਦੋ ਸਾਧੂਆਂ ਨੇ ਰਾਤ ਦੇ ਸਮੇਂ ਆਏ ਨੇ ਇੱਕ ਸ਼ਹਿਰ ਵਿੱਚ ਤੇ ਰਹਿਣ ਲਈ ਉਹਨਾਂ ਨੇ ਇੱਕ ਮਕਾਨ ਕਿਰਾਏ ਤੇ ਲਿਆ ਤੇ ਅੱਜ ਦੀ ਰਾਤ ਰਹਿਣਾ ਤੇ ਜਿਹੜਾ ਮਕਾਨ ਉਹਨਾਂ ਨੇ ਲਿਆ ਮਾਲਕ ਮਕਾਨ ਵੀ ਨਾਲ ਸੀ ਦੂਜੇ ਮਕਾਨ 'ਚ ਨਾਲ ਰਹਿੰਦਾ ਸੀ ਪੜੋਸੇ 'ਚ ਉਹਨੇ ਚਾਬੀਆਂ ਪਕੜਾ ਦਿੱਤੀਆਂ ਕਿਰਾਇਆ ਤੈ ਹੋ ਗਿਆ ਦੋਵੇਂ ਅੰਦਰ ਚਲੇ ਗਏ ਜਿਹੜਾ ਮੁਖੀਆ ਸੀ ਜੈਸੇ ਸੌਣ ਲੱਗਾ ਤੇ ਉਹਦੇ ਮਨ 'ਚ ਖਿਆਲ ਆਇਆ ਇਸ ਸ਼ਹਿਰ ਦੇ 'ਚ ਜੂਆਖਾਨਾ ਬੜਾ ਤਗੜਾ ਹੈ ਲੋਕੀ ਖੇਡਦੇ ਨੇ ساری-ਸਾਰੀ ਰਾਤ ਤੇ ਸਾਡੇ ਕੋਲ ਵੀ ਮਾਇਆ ਤੇ ਹੈ ਕਾਫੀ ਅੱਜ ਜ਼ਰਾ ਦੇਖ ਲੈਨੇ ਆ ਕਦੀ ਦੇਖਿਆ ਨਹੀਂ ਜੂਆ ਕੀ ਹੁੰਦਾ ਚਲ ਕੇ ਖੇਡ ਲੈਂਦੇ ਆ ਦਿਨ ਰਾਤ ਸਾਧਨਾ ਕਰਨ ਵਾਲਾ ਨਾਮ ਜਪਣ ਵਾਲਾ ਜੂਆ ਖੇਡਣ ਦਾ ਖਿਆਲ ਅੰਦਰ ਪੈਦਾ ਹੋ ਗਿਆ ਦੋ ਜਾ ਵਿਚਾਰਾਂ ਸੋ ਗਿਆ ਤੋਂ ਕਹਿੰਦੇ ਨੇ ਇਸ ਤਰ੍ਹਾਂ ਦਾ ਪ੍ਰਭਾਵ ਉਹ ਮਨੁੱਖ ਬਹੁਤ ਛੇਤੀ ਕਬੂਲ ਕਰੇਗਾ ਜਿਹਦੀ ਚੇਤਨਾ ਥੋੜੀ ਜਿਹਾ ਜਾਗੀ ਹੋਈ ਹੈ ਜਿਹਦੀ ਨਾਸਕਾ ਬੜੀ ਤਿੱਖੀ ਹੋਵੇ ਦੂਰੋਂ ਵੀ ਸੁਗੰਧੀ ਲੈ ਲੈਂਦਾ ਦੂਰੋਂ ਵੀ ਦੁਰਗੰਧੀ ਲੈ ਜਿਹਦੀਆਂ ਅੱਖਾਂ ਬੜੀਆਂ ਤਿੱਖੀਆਂ ਹੋਵਨ ਬਾਰੀਕ ਤੋਂ ਬਾਰੀਕ ਚੀਜ਼ ਵੀ ਦੇਖ ਲੈਂਦਾ ਹੈ ਦੂਰ ਦੀ ਵੀ ਦੇਖ ਲੈਂਦਾ ਹੈ ਜਿਸ ਦੇ ਕੰਨ ਬੜੇ ਤਿੱਖੇ ਹੋਮਨ ਦੂਰ ਤੋਂ ਵੀ ਮੱਧਮ ਆਵਾਜ਼ ਸੁਣ ਲੈਂਦਾ ਹੈ ਕੰਨਾਂ ਦੀ ਸ਼ਕਤੀ ਜ਼ਿਆਦਾ ਹੈ ਕਿਸੇ ਕਿਸੇ ਦੀ ਸੋਚਣ ਸ਼ਕਤੀ ਵਿਚਾਰ ਸ਼ਕਤੀ ਚੇਤਨ ਸ਼ਕਤੀ ਬੜੀ ਜ਼ਿਆਦਾ ਹੁੰਦੀ ਹੈ ਜਿਵੇਂ ਕਿਸੇ ਦੀਆਂ ਅੱਖਾਂ ਤਿੱਖੀਆਂ ਨੇ ਕਿਸੇ ਦੇ ਕੰਨ ਬੜੇ ਤਿੱਖੇ ਨੇ ਔਰ ਕਿਸੇ ਦਾ ਸਪਰਸ਼ ਕਰਨ ਦਾ ਮਾਦਾ ਬੜਾ ਤਿੱਖਾ ਹੁੰਦਾ ਇਹਨਾਂ ਪੰਜ ਗਿਆਨ ਇੰਦਰੀਆਂ ਦੇ ਚੋਂ ਕੋਈ ਇੱਕ ਅੰਦ ਇੰਦਰਾ ਕਿਸੇ ਦਾ ਬਹੁਤ ਤੇਜ਼ ਹੁੰਦਾ ਹੈ ਬੌਧਿਕ ਛਣ ਹੁੰਦਾ ਹੈ ਮੈਂ ਐਸੇ ਵੀ ਮਨੁੱਖ ਦੇਖੇ ਨੇ ਦੂਰੋਂ ਹੀ ਸੁੰਗ ਲੈਂਦੇ ਨੇ ਦੂਰੋਂ ਹੀ ਸੁਗੰਧ ਦੁਰਗੰਧ ਆ ਜਾਂਦੀ ਹੈ ਕਈਆਂ ਨੂੰ ਨਹੀਂ ਆਉਂਦੀ ਜਿਵੇਂ ਕਈਆਂ ਦੀ ਅੱਖਾਂ ਨਹੀਂ ਕੰਮ ਕਰਦੀਆਂ ਕਈਆਂ ਦੀ ਨਾਸਕਾ ਵੀ ਜੋ ਹੈ ਕੰਮ ਨਹੀਂ ਕਰਦੀ ਕਿਸੇ ਕਿਸੇ ਦਾ ਗਿਆਨ ਇੰਦਰਾ ਕੋਈ ਇੱਕਦ ਬੌਧਿਕ ਛਣ ਆਉਂਦਾ ਹੈ ਕਹਿੰਦੇ ਨੇ ਕੀੜੀ ਬੜੀ ਦੂਰ ਤੋਂ ਵੀ ਘਾਓ ਤੇ ਸ਼ੱਕਰ ਦੀ ਵਾਸ਼ਨਾ ਲੈ ਲੈਂਦੀ ਹੈ ਬਹੁਤ ਦੂਰ ਔਰ ਜਲ ਪੈਂਦੀ ਹੈ ਸੁਗੰਨ ਸ਼ਕਤੀ ਉਸਦੀ ਬੜੀ ਤਿੱਖੀ ਹੈ ਦ੍ਰਿਸ਼ਟ ਸ਼ਕਤੀ ਇੱਲ ਦੀ ਬੜੀ ਤਿੱਖੀ ਹੈ ਭਾਵੇਂ ਕਿਤਨੀ ਉੱਚੀ ਉੜਦੀ ਪਈ ਹੋਵੇ ਨਿੱਕਾ ਜਿਹਾ ਵੀ ਮਾਸ ਦਾ ਟੁਕੜਾ ਉਸਨੂੰ ਦਿਖਾਈ ਦੇ ਜਾਂਦਾ ਹੈ ਕੋਈ ਦੂਰਬੀਨ ਲਾਣ ਦੀ ਲੋੜ ਨਹੀਂ ਕੋਈ ਹੁਰਦਬੀਨ ਦੀ ਲੋੜ ਨਹੀਂ ਉਹਨੂੰ ਦਿਖਾਈ ਦੇ ਜਾਂਦਾ ਹੈ ਉਹਦੀ ਦੇਖਣ ਸ਼ਕਤੀ ਬੜੀ ਤਿੱਖੀ ਹੈ ਇਸੇ ਤਰ੍ਹਾਂ ਜਿਸ ਦੀ ਚੇਤਨ ਸ਼ਕਤੀ ਬੜੀ ਤੇਜ਼ ਹੋਵੇ ਸੋਚ ਸ਼ਕਤੀ ਬੜੀ ਤੇਜ਼ ਹੋਵੇ ਸਾਧਨਾ ਉਸਨੇ ਇਸ ਢੰਗ ਦੀ ਕੀਤੀ ਹੋਵੇ ਉਹ ਹਰ ਥਾਂ ਤੇ ਚੰਗੇ ਮਾੜੇ ਮਾਹੌਲ ਦਾ ਅਸਰ ਬਹੁਤ ਗਹਿੜਾ ਕਬੂਲ ਕਰਦਾ ਹੈ उद्देश्य बहुत प्रभाव पैदा है आम मनुखते नहीं जैसे गुस्ताखी माफ ते, अंधे ते, जैसे रूप का असर नहीं पै सकता या बहरे के उ संगीत असर की पेगा किस तरह पेगा इस तरह जिस दी चेतना सुती पी है बुराई तंगई का कोई बहुत प्रबल असर उस पर नहीं पैता ना चंगयाई का ना बुराई का बहुत प्रबल असर नहीं पैंता एद चेतना चाहिए ये जागृति चाहिए कई दफा हैरानगी है कि इतना चेतन मनुख ते इतने बुरे कर्म कर लग पे इतना ज्ञानी इतना दार्शनिक इतना फिलोसफर इतना सहना और एक कर्म दरअसल जितना चेतन मनुख होवेगा चंग्याई ते बुराई दा उतना ही ज्यादा असर पेगा और जितना ज्यादा चेतन होगा या तो उतना उच्चा उठ जाएगा या भ्रष्ट भी बहुत ज्यादा होगा विश्वा जैसे शृंगी जैसे इंद्र जैसे इंद्र देवता है और देवतेयां दा मुखी है ते देवते दे अखरी अर्थ ने ज्ञानी ज्ञान दा दीवा जल गया ते करदा कि है वक्त दा एक शिरमौर संत है गौतम ऋषि ओदी पत्नी है अहिल्या सत्संग गणेश साधुआं दी सेवा करदी है देवतेयां दी सेवा करदी है और उस्नु वेख के इंद्र अपना मन मैला करदा है और सिर्फ मैला ही नहीं करदा सतगुरु दी वाणी ते कहंदी है ਗੋਤਮਨਾਰ ਅਹिल्या ਤਿਸ ਦੇਖ ਇੰਦਰ ਲੁਭਾਇਆ ਸਹਿ ਸਹਰੀਰ ਚਹਿਣ ਬਗ ਹੋਏ ਤਾਂ ਮਨ ਪਛੋਤਾਇਆ ਬਈਕ ਆਮ ਘਰਾਣਾ ਵੀ ਨਹੀਂ ਇੱਕ ਸੰਤ ਦਾ ਘਰਾਣਾ ਇੱਕ ਭਜਨੀਕ ਪੁਰਸ਼ ਦਾ ਘਰਾਣਾ ਇੱਕ ਸੰਤ ਦੀ ਜੋ ਹੈ ਪਤਨੀ ਔਰ ਭ੍ਰਸ਼ਟ ਕੌਣ ਆਉਂਦਾ ਹੈ ਇੱਕ ਦੇਵਤਾ ਜੋ ਪੁਰਸ਼ ਜਿੰਨਾ ਜ਼ਿਆਦਾ ਚੇਤਨ ਹੋਵੇਗਾ ਗੁਸਤਾਖੀ ਮਾਫ ਜਿਹੜੀ ਇਸਤਰੀ ਜਿੰਨੀ ਜ਼ਿਆਦਾ ਚੇਤਨ ਹੋਵੇਗੀ ਬੁਰਾਈ ਤੇ ਚੰਗਾਈ ਦਾ ਉਤਨਾ ਹੀ ਜ਼ਿਆਦਾ ਅਸਰ ਕਬੂਲ ਕਰੇਗੀ ਉਤਨੀ ਜ਼ਿਆਦਾ ਪ੍ਰਭਾਵਿਤ ਹੋਵੇਗੀ ਜਿਸ ਦੀਆਂ ਅੱਖਾਂ ਜਿਤਨੀਆਂ ਤੇਜ਼ ਹੋਣਗੀਆਂ ਰੂਪ ਰੰਗ ਦਾ ਉਤਨਾ ਹੀ ਗਹਿਰਾ ਅਸਰ ਪਏਗਾ ਜਿਸ ਦੇ ਕੰਨ ਬੜੇ ਤਿੱਖੇ ਹੋਣਗੇ ਆਵਾਜ਼ ਦਾ ਉਤਨਾ ਹੀ ਜ਼ਿਆਦਾ ਪ੍ਰਭਾਵ ਪਏਗਾ ਜਿਸ ਦੀ ਚੇਤਨਾ ਬੜੀ ਚੇਤਨ ਹੋਵੇਗੀ ਬਹੁਤ ਜਾਗੇ ਹੋਇਆ ਹੈ ਉਸ ਦੇ ਉੱਤੇ ਚੰਗਿਆਈ ਦਾ ਤੇ ਬੁਰਾਈ ਦਾ ਉਤਨਾ ਹੀ ਜ਼ਿਆਦਾ ਅਸਰ ਪਏਗਾ ਇਹ ਸਾਧੂ ਬਹੁਤ ਜਾਗੇ ਹੋਇਆ ਪੁਰਸ਼ ਸੀ ਕਈ ਕਿਸੇ ਹੱਦ ਤੱਕ ਸੁੱਤੇ ਹੋਣ ਨੇ ਸੜੀ ਬਹੁਤ ਸਾਰੀਆਂ ਸ਼ਕਤੀਆਂ ਸੁੱਤੀਆਂ ਪਈਆਂ ਨੇ ਜਾਗੀਆਂ ਹੋਈਆਂ ਨਹੀਂ ਨੇ ਸਹਿਵਾ ਦੀ ਬਾਣੀ ਕਹਿੰਦੀ ਹੈ ਨੈਣੋਂ ਨੀਂਦ ਪਰ ਦ੍ਰਿਸ਼ਟ ਵਿਕਾਸ ਸਰਵਣ ਸੋਏ ਸਨ ਨਿੰਦ ਵਿਚਾਰ ਰਸਨਾ ਸੋਈ ਲੋਭ ਮੀਠੇ ਸਾਦ ਮਨ ਸੋਇਆ ਮਾਇਆ ਵਿਸਮਾਤ ਇਸ ਗ੍ਰਹਿ ਮੇਂ ਕੋਈ ਜਾਗਰਤ ਰਹੇ ਸਾਬਤ ਵਸਤ ਕੋ ਆਪਣੀ ਹੈ ਇਹ ਮਨੁੱਖਾ ਤਨ ਪ੍ਰਾਪਤ ਕਰਕੇ ਕੋਈ ਵਿਰਲਾ ਹੀ ਹੈ ਜੋ ਪੂਰਨ ਤੌਰ ਤੇ ਜਾਗੇ ਕੋਈ ਵਿਰਲਾ ਹੀ ਹੈ ਸਾਬ ਕੰਨ ਨੇ ਕਿ ਪੂਰਨ ਤੌਰ ਤੇ ਜਾਗੇ ਤੇ ਸਾਬਤ ਵਸ ਪਰਮਾਤਮਾ ਦਾ ਨਾਮ ਆਪਣਾ ਲੈ ਲਵੇ ਕੋਈ ਕਲਾ ਲੈ ਲੈਂਦਾ ਹੈ ਕੋਈ ਚਿੱਤਰਕਾਰੀ ਲੈ ਲੈਂਦਾ ਹੈ ਕੋਈ ਕਵਿਤਾ ਲੈ ਲੈਂਦਾ ਹੈ ਕੋਈ ਕਿਸੇ ਹੋਰ ਪੱਕ ਦਾ ਸਹਿਣਾ ਹੋ ਜਾਂਦਾ ਹੈ ਪਰ ਇਹ ਪੂਰਨ ਅਜੇ ਇਸ ਨੇ ਪ੍ਰਸਾਦ ਪ੍ਰਾਪਤ ਨਹੀਂ ਕੀਤਾ ਅਧੂਰਾ ਪ੍ਰਸਾਦ ਲੈ ਇਸ ਨੂੰ ਪੂਰੀ ਸੌਗਾਤ ਪ੍ਰਾਪਤ ਨਹੀਂ ਹੋਈ ਸਬਤ ਵਸਤ ਉਹ ਆਪਣੀ ਲੈ ਕੋਈ ਵਿਰ ਲਈ ਤੇ ਜਿਹੜਾ ਜਿਤਨਾ ਪੂਰਨ ਚੇਤਨ ਹੋਵੇਗਾ ਚੰਗਿਆਈ ਤੇ ਬੁਰਾਈ ਤੋਂ ਉਤਨਾ ਛੇਤੀ ਪ੍ਰਭਾਵਤ ਹੋਵੇਗਾ ਇੰਦਰ ਬਹੁਤ ਚੇਤਨ ਪੁਰਸ਼ ਹੈ ਗਿਆਨ ਦਾ ਦੀਵਾ ਜਲੇ ਆਇਆ ਹੈ ਵਿਸ਼ਵਾਮিত্র ਬਹੁਤ ਚੇਤਨ ਪੁਰਸ਼ ਹੈ ਮਾਮੂਲੀ ਨਹੀਂ ਦਿਨ ਰਾਤ ਸਾਧਨਾ ਕਰਨ ਵਾਲਾ ਗ੍ਰੰਥਾਂ ਦਾ ਅਧਿਐਨ ਕਰਨ ਵਾਲਾ ਔਰ ਬਹੁਤ ਕੁਝ ਉਸਨੇ ਲਿਖਿਆ ਹੈ ਮਛੰਦਰਨਾਥ ਯੋਗੀਆਂ ਨੂੰ ਜਨਮ ਦੇਣ ਵਾਲਾ ਯੋਗਪੰਥ ਨੂੰ ਜਨਮ ਦੇਣ ਵਾਲਾ 80 ਸਾਲ ਦੀ ਉਮਰ ਦੇ ਵਿੱਚ ਬ੍ਰਸ਼ਟ ਹੋ ਗਿਆ ਸ਼ਰਾਬੀ ਪੀਣ ਲੱਗ ਪਿਆ ਵੇਸਵਾ ਗਾਮੇਵੀ ਹੋ ਗਿਆ ਐਸਾ ਕਿਹੜਾ ਅਨਰਥ ਹੈ ਕਿ ਮਛੰਦਰਨਾਥ ਨਹੀਂ ਕਰਦਾ ਸਿਰਫ ਬ੍ਰਸ਼ਟ ਹੋ ਗਿਆ ਜੋ ਜਿੰਨਾ ਜ਼ਿਆਦਾ ਚੇਤਨ ਹੈ ਉਤਨਾ ਹੀ ਚੰਗਿਆਈ ਤੇ ਬੁਰਾਈ ਤੋਂ ਜ਼ਿਆਦਾ ਪ੍ਰਭਾਵਿਤ ਹੋਵੇਗਾ ਇਸ ਵਾਸਤੇ ਚੰਗੇ ਮਨੁੱਖ ਨੂੰ ਚੇਤਨ ਮਨੁੱਖ ਨੂੰ ਬਹੁਤ ਹੀ ਬੁਰੀ ਸੰਗਤ ਤੋਂ ਬਚਣ ਦੀ ਕੋਸ਼ਿਸ਼ ਕਰਨੀ ਚਾਹੀਦੀ ਕਿਉਂਕਿ ਉਸਦਾ ਮਨ ਛੇਤੀ ਪ੍ਰਭਾਵਿਤ ਹੋਵੇਗਾ ਬਨਿਸਪਤ ਆਮ ਮੂੜਦੇ ਹੈ ਵਨਿਸਪਤ ਆਮ ਉਸ ਸੁੱਤੇ ਹੋਏ ਦੇ ਕਿ ਸੁੱਤੇ ਹੋਏ ਤੇ ਕੀ ਪ੍ਰਭਾਵ ਪੈ ਸਕਦਾ ਹੈ ਇੱਕ ਮਨੁੱਖ ਸੁੱਤਾ ਹੋਇਆ ਹੈ ਪੂਰਨ ਤੌਰ ਤੇ ਸੁੱਤਾ ਹੋਇਆ ਹੈ ਰੂਪ ਦਾ ਕੀ ਪ੍ਰਭਾਵ ਪਵੇਗਾ ਰੰਗ ਦਾ ਕੀ ਪ੍ਰਭਾਵ ਪਵੇਗਾ ਸੰਗੀਤ ਦਾ ਕੀ ਪ੍ਰਭਾਵ ਪਵੇਗਾ ਉਸ ਦੇ ਉੱਤੇ ਗੀਤ ਦਾ ਕੀ ਪ੍ਰਭਾਵ ਪਵੇਗਾ ਇਸ ਸਭ ਕੁਝ ਤੋਂ ਪ੍ਰਭਾਵਿਤ ਹੋਣ ਵਾਸਤੇ ਜਾਗਰਤੀ ਚਾਹੀਦੀ ਔਰ ਜੋ ਕਿਦਰੇ ਪੂਰਨ ਤੌਰ ਤੇ ਜਾਗਿਆ ਹੋਇਆ ਹੈ ਉਹ ਤੇ ਬਹੁਤ ਅਸਰ ਕਬੂਲ ਕਰੇਗਾ ਮੈਂ ਫਿਰ ਅਰਸ਼ ਕਰਾਂ ਚੰਗਿਆਈ ਦਾ ਵੀ ਕਰੇਗਾ ਬੁਰਾਈ ਦਾ ਵੀ ਕਰੇਗਾ ਤੋ ਇਹ ਸਾਧੂ ਜਾਗਿਆ ਹੋਇਆ ਪੁਰਸ਼ੀ ਚੇਤਨ ਪੁਰਸ਼ੀ ਹਰ ਗੱਲ ਨੂੰ ਬੜੀ ਗਹਿਰਾਈ ਨਾਲ ਲੈਂਦਾ ਸੀ ਅੱਜ ਖਿਆਲ ਆ ਗਿਆ ਕਿਹੜਾ ਸੀ ਰੋਜ਼ ਖੇਡਣਾ ਹੈ ਦੇਖ ਲਈਏ ਕੀ ਹੁੰਦਾ ਹੈ ਇਹ ਹਾਰ ਜਿੱਤ ਕੀ ਆਉਂਦੀ ਇਸ ਦਾ ਮਨ ਦੇ ਉੱਤੇ ਕੀ ਪ੍ਰਭਾਵ ਪੈਂਦਾ ਹੈ 10 ਮੋਹਰਾਂ ਜੇਬ ਦੇ ਚ ਪਾ ਕੇ ਬਾਕੀ ਰੱਖ ਕੇ ਚੱਲ ਪੈਂਦਾ ਕਹਿੰਦਾ ਠੀਕ ਹੈ ਨਾਲ ਦਾ ਸਾਥੀ ਸੁੱਤਾ ਹੋਇਆ ਤੇ ਮੈਂ ਛੇਤੀ ਆ ਜਾਣਾ ਥੋੜੀ ਦੇਰ ਦੇਖ ਕੇ ਕਰਕੇ ਇਹ ਜੂਏ ਦਾ ਪਸਾਰਾ ਘਰ ਚੋਂ ਬਾਹਰ ਨਿਕਲੇਣਾ ਤੇ ਮਨ ਨੇ ਬੜੀ ਫਟਕਾਰ ਪਾਈ ਤੇ ਲਨਤਾ ਵੀ ਪਾਈਆਂ ਕਹਿੰਦਾ ਤੂੰ ਸਾਧੂ ਸਾਧਨਾ ਕਰਨ ਵਾਲਾ ਤੈਨੂੰ ਸ਼ਰਮ ਨਹੀਂ ਆਈ ਐਸਾ ਸੋਚਦੇ ਆਂ ਦੁਨੀਆ ਨੂੰ ਉਪਦੇਸ਼ ਕਰਦਾ ਤੇਰੀ ਇਹ ਹਾਲਤ ਆਪਣੇ ਆਪ ਤੇ ਲਨਤਾ ਪਾੰਦਾ ਹੋਇਆ ਅੰਦਰ ਚਲਾ ਗਿਆ ਜੈਸੇ ਸੌਣ ਲੱਗਾ ਹੈ ਫਿਰ ਖਿਆਲ ਕਹਿੰਦਾ ਕਿਹੜਾ ਰੋਜ਼ ਰੋਜ਼ ਖੇਡਣਾ ਇੱਕ ਦਿਨ ਤੇ ਹੈ ਬਾਹਰ ਆ ਗਿਆ ਫਿਰ ਮੋਰਾਂ ਰੱਖ ਕੇ ਬਾਹਰ ਆ ਕੇ ਫਿਰ ਮਨ ਬਦਲਿਆ ਔਰ ਰਜ ਕੇ ਆਪਣੇ ਤੇ ਲਨਤਾ ਪਾਈਆਂ ਫਿਰ ਅੰਦਰ ਚਲਾ ਗਿਆ ਸੌਣ ਲੱਗਿਆ ਫਿਰ ਮਨ ਪ੍ਰਭਾਵਿਤ ਹੋਇਆ ਕਹਿੰਦਾ ਕੀ ਐਵੇਂ ਢਾਵਾਂ ਢੋਲ ਹੁੰਦਾ ਹੈ ਅੱਜ ਦੇਖ ਆਉਂਦੇ ਆ ਅਸੀਂ ਸਾਧੂਆਂ ਸਾਧਨਾ ਕਰਦੇ ਰਹਿੰਦੇ ਆ ਔਰ ਕਰਦੇ ਰਵਾਂਗੇ ਕਿਹੜਾ ਅਸੀਂ ਜਵਾਰੀ ਬਣ ਜਾਂਦਾ ਹੈ ਅੱਜ ਦੇਖਦੇ ਆ ਜਿਉ ਬਾਹਰ ਆਇਆ ਮਨ ਫਿਰ ਬਦਲ ਗਿਆ ਤੋ ਸਿਆਣਾ ਸੀ ਚੇਤਨ ਸੀ ਇੱਕਦਮ ਖਿਆਲ ਆਇਆ ਇਸ ਜਗ੍ਹਾ ਦਾ ਕੋਈ ਅਸਰ ਹੈ ਫੜੋ ਸਿੱਧਾ ਬੂਆ ਖੜਕਾਇਆ ਮਾਲਕ ਮਕਾਨ ਦਾ ਅੱਧੀ ਰਾਤ ਨੂੰ ਮਾਲਕ ਮਕਾਨ ਨੇ ਬੂਆ ਖੋਲਿਆ ਜਿਸ ਕੋਲ ਕਿਰਾਏ ਤੇ ਲਿਆ ਮਕਾਨ ਉਹ ਦੇਖ ਕੇ ਹੈਰਾਨ ਹੋਇਆ ਵੇ ਸੰਤ ਜੀ ਕੀ ਗੱਲ ਐ ਇਸ ਟਾਈਮ ਕੀ ਲੋੜ ਪੈ ਗਈ ਮੇਰੀ ਉਹ ਸਾਧੂ ਕਹਿੰਦਾ ਬਸ ਮੈਨੂੰ ਇਤਨਾ ਦੱਸ ਦੋ ਸਾਥੋਂ ਪਹਿਲੇ ਇਸ ਮਕਾਨ ਦੇ ਵਿੱਚ ਕੌਣ ਰਹਿੰਦਾ ਸੀ ਤੇ ਮਾਲਕ ਨੇ ਕਿਹਾ ਕੋਈ ਵੀ ਨਹੀਂ ਰਹਿੰਦਾ ਸੀ ਜਵਾਰੀਆਂ ਦਾ ਅੱਡਾ ਸੀ ਇੱਥੇ ਦਿਨ ਰਾਤ ਜੋ ਹੀ ਚੱਲਦਾ ਸੀ ਉਹਨੇ ਬਾਹਰ ਖੜੇ ਹੋਏ ਆਪਣੇ ਮਿੱਤਰ ਨੂੰ ਆਵਾਜ਼ ਮਾਰੀ ਸਾਥੀ ਨੂੰ ਬਾਹਰ ਆ ਜਾ ਬਈ ਸਵਾਨ ਚੁੱਕ ਕੇ ਬਾਹਰ ਆ ਜਾ ਮੈਂ ਇਸ ਮਕਾਨ ਦੇ ਅੰਦਰ ਦਾਖਲ ਨਹੀਂ ਆਉਣਾ ਇੱਥੋਂ ਦੀਆਂ ਤਰੰਗਾਂ ਠੀਕ ਨੇ ਇਨ ਮੇਰੇ ਜੈਸੇ ਬੰਦੇ ਨੂੰ ਵੀ ਭ੍ਰਸ਼ਟ ਕਰ ਦਈਏ ਨੇ ਤੇ ਹੋਰ ਕਈਆਂ ਨੂੰ ਤੇ ਕਰਨ ਗਿਆ ਪਰ ਜਿੱਥੇ 10 ਸਾਧੂ ਬੈਠੇ ਹੋਣ ਔਰ ਰੋਜ਼ਨਾਮ ਜਪਦੇ ਹੋਣ ਉੱਥੇ ਇੱਕ ਚੋਰ ਚਲਾ ਜਾਏ ਸਾਧੂ ਬਣ ਜਾਏਗਾ ਪਰ ਜਿੱਥੇ 10 ਚੋਰ ਬੈਠੇ ਹੋਣ ਤੇ ਇੱਕ ਕੱਚੀ ਸਾਧਨਾ ਕਰਨ ਵਾਲਾ ਚੇਤਨ ਮਨੁੱਖ ਚਲਾ ਜਾਏ ਯਕੀਨ ਜਣ ਉਸ ਚੋਰੀ ਦਾ ਪ੍ਰਭਾਵ ਉਸ ਤੇ ਵੀ ਪਏਗਾ ਹੋ ਸਕਦਾ ਕੋਈ ਚੀਜ਼ ਉਸ ਦੇ ਅੰਦਰ ਵੀ ਚੋਰਾਣ ਦਾ ਖਿਆਲ ਪੈਦਾ ਹੋ ਜਾਏ ਇਹ ਅਸਥਾਨ ਭੇਦ ਜਗਾ ਭੇਦ ਤੋ ਸਹਿਬ ਅਜ ਦੇ ਪਾਵਨ ਪਵਿੱਤਰਵਾਗ ਦੇ ਚ ਪਰਮਾਨ ਪੈ ਕਰਦੇ ਨੇ ਜੇ ਦਾ ਦਰਸ਼ਨ ਮਾਤਰ ਪਾਪਾ ਨੂੰ ਉਤਾਰ ਦਿੰਦਾ ਹੈ ਕਰੋੜਾਂ ਤਰ੍ਹਾਂ ਦੇ ਜੋ ਹੈ ਪਾਪ ਜੋ ਹੈ ਨਾਸ ਕਰ ਦਿੰਦਾ ਹੈ ਹਾਂਜੀ ਜਿਸ ਦੀ ਜਾਨ ਪਹਿਚਾਨ ਜਿਸ ਦੀ ਕਦਮਾਂ ਦੀ ਖਾਕ ਜਿਸ ਦੀ ਭੇਟ ਭਉ ਸਾਗਰ ਤੋਂ ਜੋ ਹੈ ਪਾਰ ਕਰ ਦਿੰਦੀ ਹੈ ਹਾਂਜੀ ਇਸ ਤਰ੍ਹਾਂ ਦੇ ਪੁਰਸ਼ ਮੇਰੇ ਸੱਜਣ ਨੇ ਮੇਰੇ ਮਿੱਤਰ ਨੇ ਮੇਰੇ ਆਪਣੇ ਨੇ ਹਾਂਜੀ ਉਹ ਹੰਗੋ ਹਰਨਾਮ ਚਿਤਾਰੇ ਜਿਨ੍ਹਾਂ ਦੇ ਭੇਟ ਬਾਰ-ਬਾਰ ਪ੍ਰਮਾਤਮਾ ਦਾ ਚਿੰਤਨ ਕਰਾਵੇ ਪ੍ਰਮਾਤਮਾ ਨੂੰ ਚੇਤੇ ਕਰਾਏ ਹਾਂਜੀ ਜਿਸ ਦੇ ਬੋਲ ਸੁਣਦਿਆਂ ਹੀ ਸੁੱਖ ਦਾ ਸਾਰ ਸੁੱਖ ਦਾ ਮੂਲ ਪ੍ਰਾਪਤ ਹੋ ਜਾਏ ਪ੍ਰਮਾਤਮਾ ਪ੍ਰਾਪਤ ਹੋ ਜਾਏ ਜਿਹਦੇ ਬੋਲਾਂ ਵਿੱਚ ਪ੍ਰਮਾਤਮਾ ਝਲਕੇ ਹਾਂਜੀ ਜਿਸ ਦੀ ਸੇਵਾ ਕੀਤੇ ਹੋਇਆ ਜਮਾ ਦੀ ਮਾਰ ਤੋਂ ਬਚ ਜਾਈਏ ਬਾਰ ਬਾਰ ਜਮਣਾ ਨਾ ਪੈ ਬਾਰ ਬਾਰ ਮੰਨਣਾ ਨਾ ਪੈ ਹਾਂਜੀ ਜਾਮਗੀ ਦੀਰ ਦੇ ਸੰਗਨ ਹੈ ਸੁਧਾਰੇ ਜਿਸ ਦੀ ਦਿੱਤੀ ਹੋਈ ਧੀਰਜ ਜਿਸ ਦਾ ਦਿੱਤਾ ਹੋਇਆ ਠਹਿਰਾਵ ਜਾਂ ਜਿਸ ਦਾ ਆਪਣਾ ਠਹਿਰਾਵ ਸਾਡੇ ਮਨ ਦਾ ਠਹਿਰਾਵ ਬਣ ਜਾਏ ਵੇਖਣ ਵਾਲੇ ਦੇ ਵੀ ਮਨ ਦਾ ਠਹਿਰਾਵ ਬਣ ਜਾਏ ਯਕਸੋਈ ਬਣ ਜਾਏ ਹਾਂਜੀ ਜਾਮ ਕਹਿ ਸਿਮਰਣ ਮੁਖ ਜਲਾਰੇ ਜਿਸ ਨੂੰ ਚੇਤੇ ਕੀਤੇ ਆਂ ਜ਼ਬਾਨ ਪਵਿੱਤਰ ਹੋਵੇ ਉਸ ਪੁਰਸ਼ ਨੂੰ ਚੇਤੇ ਕੀਤੀਆਂ ਰਸਨਾ ਵੀ ਪਵਿੱਤਰ ਹੋਵੇ ਹਿਰਦਾ ਵੀ ਪਵਿੱਤਰ ਹੋਵੇ ਹਾਂ ਜੀ ਇਸ ਤਰ੍ਹਾਂ ਦੇ ਜਿਹੜੇ ਸੇਵਕ ਨੇ ਜਿਹਦਾ ਦਰਸ਼ਨ ਮਾਤਰ ਕੀ ਤਿਆਂ ਹੀ ਮਨ ਪਾਵਨ ਹੋ ਜਾਂਦਾ ਹੈ ਇੰਦਰੀ ਪਾਵਨ ਹੋ ਜਾਂਦੇ ਨੇ ਇਸ ਤਰ੍ਹਾਂ ਦੇ ਸੇਵਕ ਪਰਿਪੂਰਨ ਪ੍ਰਮਾਤਮਾ ਆਪ ਸਵਾਰਦਾ ਬਖਸ਼ਿਸ਼ ਕਰਕੇ ਉਹਨਾਂ ਦੀ ਜ਼ਿੰਦਗੀ ਨੂੰ ਆਪ ਢਾਲਦਾ ਹਾਂ ਜੀ ਸਰਨ ਨਾਨਕ ਜਨ ਸਦ ਬਲ ਹਾਰੇ ਸਾਹਿਬ ਕੰਨਰ ਮੈਂ ਇਸ ਤਰ੍ਹਾਂ ਦੇ ਸੇਵਕਾਂ ਦੀ ਸ਼ਰਨ ਦੇ ਚ ਹਾਂ ਔਰ ਉਹਨਾਂ ਤੋਂ ਸਦਕੇ ਜਾਨਣਾ ਉਹਨਾਂ ਤੋਂ ਬਲਹarne ਜਾਨਾ ਸਮਾਪਤੀ ਕੁਝ ਸਮਾਂ ਦਾਸ ਨੂੰ ਬਖਸ਼ਿਸ਼ ਕੀਤਾ ਗਿਆ ਹੈ ਕਿ ਖੁਲਾਸਾ ਆਪ ਹੋਰ ਕਰ ਲੈਣਾ ਤਾਂ ਕੁਝ ਮਿੰਟ ਤੁਹਾਡੇ ਹੋਰ ਮੈਂ ਲੈਣ ਲੱਗਾ ਇੱਕ ਬੂੰਦ ਅਗਰ ਸਾਗਰ ਤੱਕ ਪਹੁੰਚਣਾ ਚਾਹਦੀ ਹੈ ਤਾਂ ਕੱਲੀ ਨਹੀਂ ਪਹੁੰਚ ਸਕੇਗੀ ਅਨੰਤ ਬੂੰਦਾਂ ਦਾ ਆਸਰਾ ਉਸ ਨੂੰ ਚਾਹੀਦਾ ਹੈ ਕੱਲੀ ਚਲੇਗੀ ਧਰਤੀ ਪੀ ਜਾਏਗੀ ਕੱਲੀ ਚਲੇਗੀ ਸੂਰਜ ਦੀ ਕਿਰਨ ਨੇ ਸੁਕਾ ਦੇਣਾ ਨਹੀਂ ਪਹੁੰਚ ਸਕੇਗੀ ਇੱਕ ਬੂੰਦ ਨੂੰ ਸਾਗਰ ਤੱਕ ਪਹੁੰਚਣ ਲਈ ਬਹੁਤ ਸਾਰੀਆਂ ਬੂੰਦਾਂ ਦਾ ਸਹਾਰਾ ਚਾਹੀਦਾ ਹੈ ਆਸਰਾ ਚਾਹੀਦਾ ਹੈ ਇੱਕ ਸਤਸੰਗੀ ਨੂੰ ਬਹੁਤ ਸਾਰੇ ਸਤਸੰਗੀਆਂ ਦਾ ਆਸਰਾ ਚਾਹੀਦਾ ਹੈ ਪਰ ਕਦੀ ਕਦੀ ਐਸਾ ਵੀ ਹੁੰਦਾ ਹੈ ਕੋਈ ਸਤਸੰਗੀ ਸਮਝ ਆ ਗਈ ਹੈ ਜਪਣ ਲੱਗ ਪਿਆ ਹੈ ਰਸ ਵੀ ਆ ਗਿਆ ਹੈ ਤੇ ਜਗਤ ਨੇ ਕਿਦਰੇ ਬਹੁਤੀ ਮਹਿਮਾ ਗਾਇਨ ਕਰਨੀ ਸ਼ੁਰੂ ਕਰ ਦਿੱਤੀ ਜਗਤ ਨੇ ਪੂਜਾ ਪ੍ਰਤੀਸ਼ਟਾ ਸ਼ੁਰੂ ਕਰ ਦਿੱਤੀ ਔਰ ਹੋਵੇਗੀ ਜਨਾਨਿਕ ਸਤਗੁਰ ਪੂਜਿਆ ਤੇਨ ਹਰ ਪੂਜ ਕਰਾਵਤ ਕੁਦਰਤੀ ਗੱਲ ਹੈ ਜੋ ਰੱਬ ਦੇ ਮਾਰਗ ਤੇ ਚੱਲਦੇ ਨੇ ਦੁਨੀਆ ਉਹਨਾਂ ਦੇ ਮਾਰਗ ਤੇ ਚੱਲ ਪੈਂਦੀ ਹੈ ਜੋ ਰੱਬ ਦੀ ਪੂਜਾ ਕਰਦੇ ਨੇ ਦੁਨੀਆ ਉਹਨਾਂ ਦੀ ਪੂਜਾ ਕਰਨ ਲੱਗ ਪੈਂਦੀ ਹੈ ਜੋ ਰੱਬ ਦਾ ਜਸ ਗਾਇਨ ਕਰਦੇ ਨੇ ਦੁਨੀਆ ਉਹਨਾਂ ਦਾ ਜਸ ਗਾਇਨ ਕਰਨ ਲੱਗ ਪੈਂਦੀ ਹੈ ਕਿ ਰੱਬ ਹੀ ਖੇਡ ਹੈ ਏਕ ਇਸ਼ਮੀ ਖੇਡ ਹੈ और इस तरह किधरे जगत पूजा कर लग पा प्रतिष्ठा कर लग पा महमा गायन कर तो जिस तरह कई दफा वगते हुए दरिया लहर उछल पे और उछल के दरिया तो अलग वगन लग पैद अलग ओन वाड़ा कहें वाह वाड़ा वाह वा, ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇੱਕ ਐਸਾ ਦ੍ਰਿਸ਼ ਦੇਖਿਆ ਦਰਿਆ ਵਗ ਰਿਹਾ ਹੈ ਦਰਿਆ ਤੋਂ ਇੱਕ ਲਹਿਰ ਉਛਲ ਪਈ ਹੈ ਨਾਲ ਵਗਣ ਲੱਗ ਪਈ ਹੈ ਸਤਿਗੁਰ ਕਹਿੰਦੇ ਨੇ ਨਦੀਆਂ ਵਾਹ ਵਿਚੁੰਨੀਆਂ ਇਸ ਦੇ ਜਿਸ ਢੰਗ ਨਾਲ ਅਰਥ ਕੀਤੇ ਜਾਂਦੇ ਨੇ ਉਹ ਨਹੀਂ ਸਿੱਖ ਜਗਤ ਦੇ ਇਸ ਪੰਕਤੀ ਨੂੰ ਜਿਸ ਜਿਸ ਮਕਸਦ ਲਈ ਦੁਹਰਾਇਆ ਜਾਂਦਾ ਹੈ ਉਹ ਇਸ ਦੇ ਅਰਥ ਨਹੀਂ ਨੇ ਬਿਲਕੁਲ ਨਹੀਂ ਨੇ ਨਦੀਆਂ ਵਾਹਾ ਵਿੱਚ ਹੁੰਨੀਆਂ ਇਹ ਵਾਹਾ ਇਹ ਵਾੜਾ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸ਼ਬਦ ਵਾਹ ਵਰਤੇ ਹੈ ਲੈਂਦੇ ਪੰਜਾਬ ਦੇ ਚ ਇਸ ਨੂੰ ਵਾੜਾ ਕਹਿੰਦੇ ਨੇ ਜੜਦੇ ਪੰਜਾਬ ਦਾ ਜੇ ਮੈਨੂੰ ਕੋ ਪੂਰਾ ਬੋਧ ਨਹੀਂ ਲਾਹੌਰ ਤੋਂ ਪਰੇ ਸਾਰੇ ਪੰਜਾਬ ਦੇ ਚ ਇਸ ਨੂੰ ਵਾੜਾ ਕਹਿੰਦੇ ਨੇ ਕਿ ਦਰਿਆ ਦੇ ਚ ਕੋਈ ਪਾਣੀ ਉਛਲ ਪਏ ਤੇ ਉਛਲ ਕੇ ਅਲੱਗ ਵਗਣ ਲੱਗ ਪਏ ਵਾੜਾ ਕਹਿੰਦੇ ਨੇ ਵਾੜਾ ਵਾ ਵਾੜਾ ਨਦੀਆਂ ਵਾਹਾ ਵਿੱਚ ਹੁੰਨੀਆਂ ਐਵਾ ਐਵਾੜੇ ਨਦੀ ਤੋ ਵਿਛੜ ਗਏ ਅਲਗ ਚਲਣ ਲੱਗ ਪਏ ਮੇਲਾ ਸੰਜੋਗੇ ਰਾਮ ਸਾਗਰ ਬਹੁਤ ਦੂਰ ਹੈ ਸੰਜੋਗਾ ਨਾਲੇ ਮੇਲ ਹੋਵੇਗਾ ਬਹੁਤ ਦੂਰ ਹੈ ਸਾਗਰ ਨੇੜੇ ਨਹੀਂ ਹੈ ਤੂੰ ਤੇ ਉਛਲ ਪਿਆ ਤੂੰ ਤੇ ਅਲਗ ਚਲਣ ਲੱਗ ਪਿਆ ਹੋ ਸਕਦਾ ਤੈਨੂੰ ਰਸਤੇ 'ਚ ਰੇਤ ਭੀ ਜਾਵੇ ਹੋ ਸਕਦਾ ਤੈਨੂੰ ਸੂਰਜ ਦੀਆਂ ਕਿਰਨਾਂ ਸੁਕਾ ਦੇਣ ਸਾਗਰ ਬਹੁਤ ਦੂਰ ਇਹਦੇ ਸੰਜੋਗਾ ਨਾਲ ਮੇਲ ਹੋਵੇਗਾ ਨਦੀ ਦੇ ਨਾਲ ਚੱਲ ਤਾਂ ਕਿ ਸਾਗਰ ਤੱਕ ਪਹੁੰਚ ਸਕੇ ਕਦੀ ਕਦੀ ਹਰ ਮਜ਼ਬਦ ਦੇ ਚ ਹਰ ਧਰਮ ਦੇ ਚ ਚਲੋ ਆਪਣੀ ਗੱਲ ਲਈਏ ਸਿੱਖ ਜਗਤ ਦੇ ਚ ਕੋਈ ਬਹੁਤ ਨਾਮ ਜਪਦਾ ਹੈ ਬੰਦਗੀ ਕਰਦਾ ਹੈ ਜਾਂ ਸੇਵਾ ਕਰਦਾ ਰਿਹਾ ਹੈ ਜਾਂ ਗਿਆਨ ਦੀ ਸਾਧਨਾ ਕਰਦਾ ਰਿਹਾ ਹੈ ਜਗਤ ਨੇ ਬਹੁਤ ਉਪਮਾ ਕਰ ਦਿੱਤੀ ਬੜੀ ਸੇਵਾ ਕਰ ਦਿੱਤੀ ਉਹਦੇ ਚ ਉਛਾਲ ਆ ਗਿਆ ਉਹਨੇ ਆਪਣਾ ਅਲੱਗ ਪੰਥ ਖੜਾ ਕਰ ਲਿਆ ਅਲਗ ਵਗਣ ਲੱਗ ਪਿਆ ਦਰਿਆ ਤੋਂ ਅਸੀਂ ਜੀ ਨਿਰੰਕਾਰੀ ਹੋ ਗਏ ਆ ਹੁਣ ਕੋਈ ਗੁਰੂ ਨਾਨਕ ਪੰਥੀ ਥੋੜੀ ਆ ਅਸੀਂ ਰਾਧਾ ਸੁਆਮੀ ਹੋ ਗਏ ਆ ਹੁਣ ਅਸੀਂ ਕਲਗੀਧਰ ਦੇ ਪੰਥ ਦੇ ਥੋੜੀ ਆ ਅਸੀਂ ਹੁਣ ਨਾਮ ਅਧਾਰੀ ਹੋ ਗਏ ਆ ਅਸੀਂ ਹੁਣ ਗੁਰੂ ਨਾਨਕ ਦੇ ਪੰਥ ਦੇ ਥੋੜੀ ਆ ਅਸੀਂ ਹੁਣ ਕਿਲੇ ਵਾਲੇ ਹੋ ਗਏ ਆ ਹੁਣ ਅਸੀਂ ਜਥੇ ਦੇ ਸਿੰਘ ਹੋ ਗਏ ਆ ਅਸੀਂ ਹੁਣ ਗੁਰੂ ਨਾਨਕ ਦੇ ਸਿੰਘ ਥੋੜੀ ਹੁਣ ਕਲਗੀਧਰ ਦੇ ਸਿੰਘ ਥੋੜੀ ਗੁਸਤਾਖੀ ਮਾਰ ਇਹ ਵਾੜੇ ਨੇ ਅਲੱਗ-ਅਲੱਗ ਚੱਲ ਰਹੇ ਆਪਣੀ ਆਪਣੀ ਮਰਿਆਦਾ ਲੈ ਕੇ ਆਪਣੀ ਆਪਣੀ ਡਫਲੀ ਵਜਾਣ ਲੱਗ ਪਏ ਔਰ ਬਹਾਵ ਵੀ ਹੈ ਔਰ ਭੁੱਲਦੇ ਨੇ ਪਾਣੀ ਤੇ ਤੁਹਾਡੇ ਕੋਲ ਨਦੀ ਦਾ ਪਾਣੀ ਤੇ ਦਰਿਆ ਦਾ ਇਹ ਆਪਣਾ ਥੋੜੀ ਹੈ ਬਾਣੀ ਤੇ ਗੁਰਨਾਨ ਦੇ ਗੀ ਬਾਣੀ ਤੇ ਗੁਰੂ ਗ੍ਰੰਥ ਸਾਹਿਬ ਦੀ ਹੈ ਇਸੇ ਬਾਣੀ ਦੇ ਆਸਰੇ ਤੇ ਰਾधा स्वामी ਬਣ ਗਿਆ ਇਸੇ ਬਾਣੀ ਦੇ ਆਸਰੇ ਤੇ ਨਿਰੰਕਾਰ ਹੀ ਬਣ ਗਿਆ ਔਰ ਇਸੇ ਬਾਣੀ ਦੇ ਆਸਰੇ ਤੇ ਆਪਣੇ ਆਪਣੇ ਪੰਥ ਚਲਾ ਰਹੇ ਨੇ ਕਈ ਮਹਾਪੁਰਸ਼ਾਂ ਨੇ ਇਸ ਡੰਗ ਦੇ ਵੀ ਡੇਰੇ ਬਣਾ ਲੈਨੇ ਕਿ ਸਾਡੀ ਮਰਿਆਦਾ ਤੋਂ ਬਿਨਾ ਇਥੇ ਹੋਰ ਕੁਝ ਹੋ ਵੀ ਨਹੀਂ ਸਕਦਾ ਉਹਨ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ ਉਹਨ ਸਭ ਕੁਝ ਹੈ ਸਾਡੇ ਬੰਦਿਆਂ ਤੋਂ ਬਿਨਾ ਇੱਥੇ ਕੁਝ ਬੋਲ ਵੀ ਨਹੀਂ ਸਕਦਾ ਵਾੜਾ ਇਹ ਅਲਗ ਵਾੜਾ ਸਤਿਗੁਰ ਕਹਿੰਦੇ ਨੇ ਸਾਗਰ ਬੜਾ ਅਧੂਰ ਹੈ ਮੇਲਾ ਸੰਜੋਗੇ ਰਾਮ ਇਹ ਤੇ ਸੰਜੋਗਾ ਨਾਲ ਮੇਲਾ ਉਂਝ ਨਹੀਂ ਕਈ ਦਫਾ ਇੱਕ ਇੱਕ ਦਰਿਆ ਚੋਂ 50 50 ਵਾੜੇ ਵੀ ਨਿਕਲਦੇ ਨੇ ਇੱਕ ਥਾਂ ਤੇ ਵਾੜਾ ਨਿਕਲਿਆ ਅੱਗੋਂ ਹੋਰ ਨਿਕਲ ਗਿਆ ਅੱਗੋਂ ਹੋਰ ਨਿਕਲ ਗਿਆ ਸਮਾਪਾ ਕੇ ਅੱਗੋਂ ਹੋਰ ਨਿਕਲ ਗਿਆ ਕਿਉਂਕਿ ਦਾਸ ਵੀ ਪਿੱਛੇ ਪਾਕਿਸਤਾਨ ਚੋਂ ਦਰਿਆ ਦੇ ਕੰਡੇ ਤੇ ਰਹਿਣ ਵਾਲਾ ਦਰਿਆ ਦਾ ਨਾਮ ਸੀ ਗੰਬੀਲਾ ਟੋਚੀ ਇਹ ਆ ਕੇ ਦਰਿਆ ਸਿੰਧ ਦੇ ਚ ਮਿਲਦਾ ਸੀ ਬਿਲਕੁਲ ਦਰਿਆ ਦੇ ਕੰਡੇ ਤੇ ਸਾਡਾ ਵਸੇਵਾ ਹੁੰਦਾ ਸੀ ਦਰਨਾ ਬਚਪਨ ਦੀ ਸਿੱਖਿਆ ਸੀ ਜਦ ਦਰਿਆ ਦੇ ਚ ਉਛਾਲ ਆ ਜਾਂਦਾ ਸੀ ਵਾੜੇ ਨਿਕਲ ਪੈਂਦੇ ਸਨ ਇਧਰ ਚੱਲ ਰਿਹਾ ਹੈ ਉਧਰ ਚੱਲ ਰਿਹਾ ਹੈ ਕੋਈ ਇੱਕ ਮੀਲ ਤੱਕ ਜਾਂਦਾ ਸੀ ਸੁੱਕ ਜਾਇਆ ਸੁੱਕ ਜਾਂਦਾ ਸੀ ਕੋਈ ਅੱਧਾ ਮੀਲ ਸੁੱਕ ਗਿਆ ਕੋਈ ਇੱਕ ਫਰ ਲੰਗ ਗਿਆ ਸੁੱਕ ਗਿਆ ਪਰ ਕੁਝ ਖੁਸ਼ਕਿਸਮਤ ਐਸੇ ਸੰ ਵਿਛੜ ਕੇ ਫਿਰ ਦਰਿਆ ਦੇ ਚਲੇ ਜਾਂਦੇ ਅਸੀਂ ਐਸੇ ਵੀ ਦੇਖਿਆ ਹੁਣ ਕੇ ਉਛਲੇ ਨੇ ਇਸ ਸਾਲ ਦੇ ਸਾਲੇ ਦ੍ਰਿਸ਼ ਮੈਨੂੰ ਦੇਖਣ ਨੂੰ ਪਟਨਾ ਸਾਹਿਬ ਵੀ ਮਿਲਦਾ ਹੈ ਸਾਲ ਦੇ ਦਸਤਾਰਸ ਦੋ ਦਫਾ ਹਾਜ਼ਰੀ ਉੱਥੇ ਵਰਦਾ ਹੈ ਗੁਰਗੋਬਿੰਦ ਸਿੰਘ ਜੀ ਮਹਾਰਾਜ ਦੇ ਪੁਰਖ ਤੇ ਤੇ ਫਿਰ ਇੱਕ ਮਹਾਂਪੁਰਖਾਂ ਦੀ ਉੱਥੇ ਵਰਸੀ ਮਨਾਈ ਜਾਂਦੀ ਹੈ ਤਖਤ ਸਾਹਿਬ ਤੇ ਤੋ ਗੰਗਾ ਤੱਟ ਤੇ ਤੈਲਦੇ ਆ ਬਿਲਕੁਲ ਨਾਲ ਹੀ ਤਖਤ ਸਾਹਿਬ ਦੇ ਨਾਲ ਹੀ ਵਗਦੀ ਹੈ ਹਰ ਸਾਲ ਨਵੇਂ ਤੋਂ ਨਵੇਂ ਉਹਦੇ ਚ ਵਾੜੇ ਨਿਕਲਦੇ ਨੇ ਕੁਝ ਵਾੜੇ ਖੁਸ਼ਕਿਸਮਤ ਨੇ ਉਛਲ ਪੈਂਦੇ ਨੇ ਫਿਰ ਅੱਗੇ ਲੀਨ ਹੋ ਜਾਂਦੇ ਨੇ ਕਹਿੰਦੇ ਨਹੀਂ ਨਦੀ ਦੇ ਨਾਲ ਚੱਲਣਾ ਆਪਣੀ ਨਹੀਂ ਮਰਿਆਦਾ ਗੁਰੂ ਦੀ ਮਰਿਆਦਾ ਦੇ ਨਾਲ ਚੱਲਣਾ ਆਪਣਾ ਰਸਤਾ ਨਹੀਂ ਸੰਗਤ ਦੇ ਨਾਲ ਚੱਲਣਾ ਫਿਰ ਮੁੜ ਪੈਂਦੇ ਨੇ ਪਰ ਕੁਝ ਐਸੇ ਬਦਕਿਸਮਤ ਨੇ ਕਹਿੰਨ ਨਹੀਂ ਜੇ ਨਦੀ ਚੱਲ ਸਕਦੀ ਹੈ ਤਾਂ ਆਪਾਂ ਵੀ ਚੱਲ ਸਕਦੇ ਆ ਇਹ ਦਰਿਆ ਸਾਗਰ ਤੱਕ ਪਹੁੰਚ ਸਕਦਾ ਹੈ ਤਾਂ ਆਪਾਂ ਵੀ ਪਹੁੰਚ ਸਕਦੇ ਆ ਬਹਾਓ ਸਾਡੇ ਵਿੱਚ ਵੀ ਹੈ ਹਾਲਾਂਕਿ ਭੁੱਲ ਜਾਂਦਾ ਵਾੜਾ ਪਾਣੀ ਤੇ ਦਰਿਆ ਦਾ ਹੀ ਹੈ ਤੇਰੇ ਕੋਲ ਆਪਣਾ ਥੋੜੀ ਹੈ ਬਹਾਓ ਤੇ ਦਰਿਆ ਦਾ ਹੀ ਤੇਰੇ ਕੋਲ ਆਪਣਾ ਥੋੜੀ ਹੈ ਗੁਰਨਾਨ ਇੱਕ ਤਰਸ ਖਾਂਦੇ ਨੇ ਮੇਲਾ ਸੰਜੋਗੇ ਰਾਮ ਇਹ ਮਿਲਾਂ ਸਾਗਰ ਦਾ ਸੰਜੋਗਾ ਨਾਲ ਆਉਣਾ ਸਾਗਰ ਬਹੁਤ ਦੂਰ ਹੈ ਨਦੀ ਦੇ ਨਾਲ ਚੱਲ ਐਵਾੜੇ ਸਾਗਰ ਦੇ ਨਾਲ ਚੱਲ ਇਤਨਾ ਹੰਕਾਰ ਨਹੀਂ ਚਾਹੀਦਾ ਜਿਹੜਾ ਤੂੰ ਆਪਣੇ ਅੰਦਰ ਜੋ ਹੈ ਪੈਦਾ ਕਰ ਲਿਆ ਹੈ ਅਲਗ ਪੰਥ ਬਣਾਣਾ ਹੈ ਖੁਦ ਗੁਰੂ ਬਣਨਾ ਹੈ ਖੁਦ ਜੋ ਹੈ ਸੰਤ ਬਣਨਾ ਹੈ ਖੁਦ ਮਹੰਤ ਬਣਨਾ ਹੈ ਔਰ ਮੇਰੇ ਪਿੱਛੇ ਦੁਨੀਆ ਚਲੇ ਮੈਂ ਕਿਉਂ ਗੁਰੂ ਦੇ ਪਿੱਛੇ ਚਲਾਂ ਇਹ ਖਿਆਲ ਆ ਜਾਂਦਾ ਹੈ ਕਮ ਸੇ ਕਮ ਇਸ ਛੋਟੀ ਕੌਮ ਦੇ ਤੇ ਇਸ ਵਕਤ ਸੈਂਕੜੇ ਇਸ ਤਰ੍ਹਾਂ ਦੇ ਨੇ ਜਿਨ੍ਹਾਂ ਦੀ ਕੋਸ਼ਿਸ਼ ਸਾਡੇ ਪਿੱਛੋਂ ਜਗਤ ਚਲੇ ਅਸੀਂ ਕਿਉਂ ਗੁਰੂ ਦੇ ਪਿੱਛੇ ਚਲੀਏ ਅਸੀਂ ਜੋ ਹੈ ਸੰਗਤ ਦੇ ਨਾਲ ਕਿਉਂ ਚਲੀਏ ਔਰ ਮੈਂ ਦੇਖ ਕੇ ਹੈਰਾਨ ਹੋਇਆ ਕਿ ਬਹੁਤ ਸਾਰੇ ਗੁਰਬਾਣੀ ਨੂੰ ਸੁਣਦੇ ਆਇਆ ਪੜ੍ਹਦੇ ਆਇਆ ਵਿਚਾਰਦੇ ਆਇਆ ਵੀ ਬਿਲਕੁਲ ਅਕਲ ਤੇ ਤਲੇਲਾ ਛੱਡਦੇ ਨੇ ਔਰ ਤਾਂ ਪਖੰਡ ਵੱਧਾ ਜਾ ਰਿਹਾ ਹੈ ਵੱਧਾ ਜਾ ਰਿਹਾ ਸਿੱਖ ਜਗਤ ਦੇ ਵਿੱਚ ਤੇ ਪਖੰਡ ਵਧਣਾ ਹੀ ਨਹੀਂ ਚਾਹੀਦਾ ਸੀ ਵੱਧ ਗਿਆ ਹੈ ਵੱਧਾ ਜਾ ਰਿਹਾ ਕੋਈ ਨਹੀਂ ਸੋਚਦਾ ਕੋਈ ਜੋ ਹੈ ਸਾਨੂੰ ਗਹਿਰਾਈ ਜੋ ਹੈ ਨਹੀਂ ਲੈਂਦਾ ਤਾਂ ਮੁਖਤਸਰ ਮੈਂ ਅਰਜ਼ ਕਰਾਂ ਸਹਿਬ ਕਹਿੰਦੇ ਨੇ ਇੱਕ ਬੂੰਦ ਨੂੰ ਸਾਗਰ ਤੱਕ ਪਹੁੰਚਣ ਲਈ ਬਹੁਤ ਸਾਰੀਆਂ ਬੂੰਦਾਂ ਦਾ ਸਹਾਰਾ ਚਾਹੀਦਾ ਹੈ ਬਹੁਤ ਵੱਡਾ ਬਹਾਵ ਚਾਹੀਦਾ ਹੈ ਤਾਂ ਜਾ ਕੇ ਕਿਧਰੇ ਇਹ ਸਾਗਰ ਤੱਕ ਜੋ ਹੈ ਪਹੁੰਚੇਗੀ ਤਾਂ ਮੁਖਤਸਰ ਮੈਂ ਰਸਕਾ ਰੋਜ਼ ਦੀ ਸੰਗਤ ਹੋਵੇ ਤਾਂ ਜਾ ਕੇ ਗਲ ਬਣੇਗੀ ਬਿਨ ਭਾਗਾ ਸਤ ਸੰਗ ਨ ਲੱਭੇ ਬਿਨ ਸੰਗਤ ਮਹਿਲ ਭਰੀ ਜਾ ਜੀ ਜਿਤਨਾ ਤੋਂ ਗੁਰੂ ਦੀ ਸੰਗਤ ਤੋਂ ਟੁੱਟੇਗਾ ਰੋਜ਼ ਰੋਜ਼ ਟੁੱਟੇਗਾ ਉਤਨਾ ਹੀ ਮਨ ਮੈਲਾ ਹੁੰਦਾ ਜਾਏਗਾ ਉਤਨਾ ਹੀ ਪਛੜਦਾ ਜਾਏਗਾ ਤੇ 15-20 ਦਿਨ ਤੋਂ ਬਾਅਦ ਜਦ ਆਵੇਂਗਾ ਤਾਂ ਤੇਰੇ ਲਈ ਬੈਠਣਾ ਔਖਾ ਹੋਵੇਗਾ ਕਿਉਂਕਿ ਬਹੁਤ ਮੈਲ ਲੈ ਕੇ ਆ ਗਏ ਹੈ ਬੜਾ ਗੁਬਾਰ ਲੈ ਕੇ ਆ ਗਏ ਹੈ ਤੇ ਜਿਵੇਂ तन ਨੂੰ ਇਸ਼ਨਾਨ ਦੀ ਰੋਜ਼ ਲੋੜ ਪੈ ਜਾਂਦੀ ਹੈ ਮਨ ਨੂੰ ਵੀ ਇਸ਼ਨਾਨ ਦੀ ਰੋਜ਼ ਲੋੜ ਪੈ ਜਾਂਦੀ ਹੈ ਸਦਨਾ ਵੀ ਰੋਜ਼ ਸਤਸੰਗਤ ਵੀ ਜੋ ਹੈ ਰੋਜ਼ ਔਰ ਇਸੇ ਬਰਕਤ ਦੇ ਨਾਲ ਆਖਿਰ ਮਨੁੱਖ ਇੱਕ ਦਿਨ ਪਰਿਪੂਰਨ ਪ੍ਰਮਾਤਮਾ ਦੇ ਦਵਾਰ ਤੇ ਪਹੁੰਚ ਜਾਂਦਾ ਹੈ ਮੁਖਤਸਰ ਮੈਂ ਰਸੋਰ ਕਰਦੇ ਹਾਂ ਧਨਗੁਰ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਹੈ ਪਰਿਪੂਰਨ ਪਰਮਾਤਮਾ ਮੈਂ ਤੇਰੇ ਮਾਰਗ ਤੇ ਚੱਲਿਆ ਪਰ ਇਸ ਤਰ੍ਹਾਂ ਚੱਲਿਆ ਜਿਵੇਂ ਕਿਸੇ ਬੱਚੇ ਨੇ ਅਜ ਹੀ ਚੱਲਣਾ ਸਿੱਖਿਆ ਹੋਵੇ ਤੇ ਜਿਸ ਬੱਚੇ ਨੇ ਅਜ ਚੱਲਣਾ ਸਿੱਖਿਆ ਤੁਸੀਂ ਆਪ ਅੰਦਾਜ਼ਾ ਲਗਾਓ ਕਿੰਨਾ ਕੁ ਚੱਲੇਗਾ ਇੱਕ ਕਦਮ ਦੋ ਕਦਮ ਡਿਗੇਗਾ ਲੰਬੀ ਵਾਟ ਇਹ ਬੱਚਾ ਨਹੀਂ ਤੈਅ ਕਰ ਸਕਦਾ ਜਿਸਦੇ ਪੈਰਾਂ ਨੇ ਅਜ ਹੀ ਚੱਲਣਾ ਸਿੱਖਿਆ ਆਖਿਰ ਉਹਦੇ ਪੈਰਾਂ 'ਚ ਇਤਨੀ ਸਤਿਆ ਨਹੀਂ ਸਤਗੁਰ ਕਹਿੰਦੇ ਨੇ ਭੁਜ ਬਲ ਬੀਰ ਬ੍ਰਹਮ ਸੁਖ ਸਾਗਰੇ ਗਰਤ ਪਰਤ ਗਹਿ ਲਿਓ ਅੰਗੂਰੀਆ ਮੈਂ ਤੇ ਡਿਗਦਾ ਡਿਰਦਾ ਮੇਰੀ ਉਂਗਲ ਪਕੜੇ ਪ੍ਰਭੂ ਤਾਂ ਕਿ ਮੈਂ ਚੱਲ ਸਕਾਂ ਮੈਂ ਤੇ ਉੰਜ ਚਲਿਆ ਤੇਰੇ ਮਾਰਗ ਤੇ ਇਸ ਤਰ੍ਹਾਂ ਜਿਵੇਂ ਕਿਸੇ ਬੱਚੇ ਨੇ ਅਜ ਹੀ ਚੱਲਣਾ ਸਿੱਖਿਆ ਹੋਵੇ ਤੇ ਜਿਸ ਬੱਚੇ ਨੇ ਅੱਜ ਚੱਲਣਾ ਸਿੱਖਿਆ ਹੈ ਉਹ ਜੇ ਬਹੁਤ ਗਹਿਰਾ ਵੇਖ ਵੀ ਨਹੀਂ ਸਕਦਾ ਬਹੁਤ ਗਹਿਰਾ ਸੁਣ ਵੀ ਨਹੀਂ ਸਕੇਗਾ। ਉਹ ਬਹੁਤ ਗਹਿराई ਦੇ ਬੋਲ ਬੋਲ ਵੀ ਨਹੀਂ ਸਕੇਗਾ। ਤੋ ਅੱਗੇ ਸਤਿਗੁਰ ਕਹਿੰਦੇ ਨੇ ਸਰਵਨ ਸੁਰਤੈ ਨੈਨ ਸੁंदर ਨਹੀਂ ਆਰਤ ਦਵਾਰ ਰਟੁਤ ਪਿੰਗੁਰੀਆ। हे ਪ੍ਰਭੂ ਮੇਰੇ ਕੋਲ ਉਹ ਨੇਤਰ ਵੀ ਨਹੀਂ ਤੈਨੂੰ ਵੇਖ ਸਕਦਾ। ਮੇਰੇ ਕੋਲ ਉਹ ਕੰਨ ਵੀ ਨਹੀਂ ਤੈਨੂੰ ਸੁਣ ਸਕਦਾ। ਮੇਰੇ ਕੋਲੋ ਜ਼ਬਾਨ ਵੀ ਨਹੀਂ ਕਿ ਮੈਂ ਆਪਣੇ ਬੋਲ ਤੇਰੇ ਤੱਕ ਪਹੁੰਚਾ ਸਕਾਂ ਮੇਰੇ ਬੋਲਾਂ ਚ ਵੀ ਇਤਨੀ ਸਤਿਆ ਕੋਈ ਨਹੀਂ ਮੇਰੇ ਕੰਨ ਵੀ ਇਤਨੇ ਜਾਗੇ ਹੋ ਨਹੀਂ ਕਿ ਮੈਂ ਤੈਨੂੰ ਸੁਣ ਸਕਾਂ ਔਰ ਮੇਰੀਆਂ ਅੱਖਾਂ ਚ ਵੀ ਐਸੀ ਦ੍ਰਿਸ਼ਟੀ ਨਹੀਂ ਕਿ ਮੈਂ ਤੈਨੂੰ ਦੇਖ ਸਕਾਂ ਸਰਵਨ ਸੁਰਤ ਨੈਣ ਸੁंदर ਨਹੀਂ ਆਰਤ ਦਵਾਰ ਰਟੁਤ ਪਿੰਗੋਰੀਆ ਇੱਕ ਦਿਨ ਧੰਨ ਗੁਰਗੋਬਿੰਦ ਸਿੰਘ ਜੀ ਮਹਾਰਾਜ ਨੇ ਪਾਈ ਸਬ ਭਾਈ ਨੰਦ ਲਾਲ ਨੂੰ ਕਿਹਾ ਭਾਈ ਜੀ ਸਦਾ ਮਨ ਪ੍ਰਸੰਨ ਹੈ ਤੁਸੀਂ ਕੁਝ ਮੰਗ ਲਓ आज जैसी थोड़ी चोली भरने तैयार हैं तो बहुत प्यारा लगता है भाई साहब ने मांग की थी ये बस कहे किस्माती भाई साहब हाथ जोड़ के कहें देने हैं या इलाही चश्मे बिना ए बिदे दीवाने गोया भाई साहब भाई नंदलाल बंदगी नामा जो ग्रंथ है बंदगी नामा या इलाही चश्मे बिना ए बिदे ਦਰ ਸ਼ਰਮ ਅਜ਼ ਇਸ਼ਕ ਸੌਦਾ ਹੈ ਗਿਦੇ ਐ ਮੇਰੇ ਇਲਾਹੀ ਐ ਮੇਰੇ ਗੁਰਦੇਵ ਜੇ ਦੇਣਾ ਹੈ ਤਾਂ ਉਹ ਅੱਖਾਂ ਦੇ ਜਿਹੜੀਆਂ ਤੈਨੂੰ ਵੇਖ ਸਕਣ ਮੈਂ ਤੈਨੂੰ ਵੇਖ ਸਕਾਂ ਇਹ ਜਿਹੜੀਆਂ ਅੱਖਾਂ ਨੇ ਇਹ ਸੰਸਾਰ ਨੂੰ ਵੇਖਦੀਆਂ ਨਿਰੰਕਾਰ ਨੂੰ ਨਹੀਂ ਇਹ ਜਿਹੜੀਆਂ ਅੱਖਾਂ ਨੇ ਪਰਿਵਾਰ ਨੂੰ ਦੇਖਦੀਆਂ ਨੇ ਐ ਗੁਰੂ ਤੈਨੂੰ ਨਹੀਂ ਤੈਨੂੰ ਵੇਖਣ ਵਿੱਚ ਅਸਮਰਤ ਇਕ ਪੁੱਤਰ ਨੂੰ ਵੇਖ ਸਕਦੀਆਂ ਨੇ ਮਿੱਤਰ ਨੂੰ ਵੇਖ ਸਕਦੀਆਂ ਨੇ ਪਤਨੀ ਨੂੰ ਵੇਖ ਸਕਦੀਆਂ ਨੇ ਪਤੀ ਨੂੰ ਵੇਖ ਸਕਦੀਆਂ ਨੇ ਮਾਪੇ ਨੂੰ ਵੇਖ ਸਕਦੀਆਂ ਨੇ ਐ ਗੁਰੂ ਤੈਨੂੰ ਵੇਖਣ ਵਾਲੀ ਮੇਰੇ ਕੋਲ ਨਹੀਂ ਹੈ ਯਾ ਇਲਾਹੀ ਚਸ਼ਮੇ ਬਿਨਾ اے ਬਿਦੇ ਦਰਸਰਮ ਅਜ਼ ਇਸ਼ਕ ਸੌਦਾ اے ਬਿਦੇ ਇਕਵਾਲ ਕਹਿੰਦੇ ਨੇ ਦਿਲੇ ਬਿਨਾ ਬੀਕਰ ਖੁਦਾ ਸੇ ਤਲਬ ਕਿ ਅੱਖ ਕਾ ਨੂਰ ਦਿਲ ਕਾ ਨੂਰ ਨਹੀਂ ਖੁਦਾ ਤੋ ਕਦੀ ਕਦੀ ਉਹ ਵੀ ਅੱਖਾਂ ਦਾ ਚਾਨਣਾ ਮੰਗਿਆ ਕਰ ਜਿਸ ਚਾਨਣੇ ਦੇਚ ਖੁਦਾ ਦਿਖਾਈ ਦਿੰਦਾ ਹੈ ਇਸ ਨੂਰ ਦੇ ਜੋ ਹੈ ਖੁਦਾ ਦਿਖਾਈ ਦਿੰਦਾ ਹੈ ਦਿਲੇ ਬਿਨਾ ਬੇਕਰ ਖੁਲਾਸੇ ਤਲਬ ਕਿ ਅੱਖ ਦਾ ਨੂਰ ਦਿਲ ਦਾ ਨੂਰ ਨਹੀਂ ਨਾਨਕ ਸੇ ਅਖੜੀਆਂ ਬੈਨ ਜਿਨੀ ਜਿਸੰਦੋ ਮਾਪਰੀ ਸਤਗੁਰ ਰਹਿਮਤ ਕਰਨ ਬਖਸ਼ਿਸ਼ ਕਰਨ ਸਤਸੰਗ ਕਰਦਿਆਂ ਕਰਦਿਆਂ ਸਾਡੇ ਗਿਆਨ ਇੰਦਰੀਆਂ ਦੇ ਚ ਜਾਗਰਤੀ ਆਵੇ ਇਹ ਜ਼ਿਆਦਾ ਵੇਖ ਸਕਣ ਜ਼ਿਆਦਾ ਸੁਣ ਸਕਣ ਔਰ ਬੋਲਾਂ ਦੇ ਸਤਿ ਆਵੇ ਦੂਰ ਤੱਕ ਬੋਲ ਪਹੁੰਚਾ ਸਕੀਏ ਪ੍ਰਮਾਤਮਾ ਤੱਕ ਬੋਲ ਪਹੁੰਚਾ ਸਕੀਏ ਔਰ ਚੇਤਨਾ ਵਿੱਚ ਇਤਨੀ ਜਾਗਰਤੀ ਆਵੇ ਕਿ ਹਰ ਪਲ ਤੇ ਜਾਗੇ ਰਹੀਏ ਸੁਚੇਤ ਰਹੀਏ ਕਦੀ ਵੀ ਅਚੇਤਨਾ ਹੋਈਏ